ਸਸੀ ਕਾ ਜੀ ਅੱਜ ਮੈਂ ਪੁੱਛ ਅੱਜ ਮੈਂ ਪੁੱਛ ਆ ਆ ਤਾਂ ਸਾਂਸੀ ਲੱਗੇ ਕਿੱਥੇ ਬੰਨ ਲੱਗੇ ਸੋਨਿਆ ਗਾਂਧੀ ਇਹਨਾਂ ਦੇ ਕੋਲ ਨਹੀਂ ਭਲੇਖਾ ਲੱਗਿਆ ਚਲੋ ਕੋਈ ਗੱਲ ਨਹੀਂ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ ਚ ਗਾਇਕ ਨੇ ਆ ਕਿਉ ਮਰਜ਼ੀ ਹੋ ਕਿਦਨ ਕੋ ਕਿਦਨ ਕੋ ਕਰਾਉ ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਸੋਨਿਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸੇ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਨਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਨਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਘੇਰੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਘੇਰੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਹੀ ਤੇ ਭਾਂਜੀ ਜਾਨਾ ਨੇ ਕੋਈ ਸਿੱਖ ਕਹਿ ਦਿੱਤਾ ਹੀ ਤੇ ਯਾਰਾ ਇੱਥੇ ਕੋਈ ਤੋੜਾ ਦੋ ਤੇ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛ ਰਾਇਆ ਕੀ ਚੱਕਰੀ ਕਹਾਣੀ ਦਾ ਹੈ ਭਾਂਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਕੋ ਕਿਦ ਦਿਨ ਕੋ ਉਹ ਦਿਨ ਹੀ ਕੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲਾਵੀ ਬਹੁਤ ਪਿਆਰੀ ਭਾਂਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕੱਬੀ ਨਹੀਂ ਬਾਹੂ ਕبھی ਨਹੀਂ ਬਾਟਰ ਵਾਲੇ ਨਹੀਂ ਪਾਉਂਦੇ ਕبھی ਨਹੀਂ ਬਾਹੂ ਠੀਕ ਆ ਨਾ ਤੇ ਬਹੁਤ ਵਧੀਆ ਤੇ ਭਾਂਜੀ ਹਰੀ ਤੇ ਚਲੋ ਹਲਕੇ ਜਿਹੜਾ ਇਹ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਰੋਂ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਕੇਰੀਆਂ ਉਹ ਮੱਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਹੇ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਆ ਸਾਡੇ ਸੋਨੀਆ ਮਾਨਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋ ਉੱਥੇ ਗਈ ਆ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਹੜਾ ਲੋਕਾਂ ਦੀ ਜਨਤਾ ਚ ਪਰਜਾ ਚ ਹਾਜ਼ਰ ਆ 24 ਘੰਟੇ ਤੇ ਉਹ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿਰੀ 24 ਘੰਟੇ ਲੋਕਾਂ ਦੀ ਕੋਰਟ ਚ ਹਾਜ਼ਰ ਆ ਠੀਕ ਆ ਨਾ ਤੇ ਸੁਣਿਆ ਮਾਨ ਕਿਦਨ ਕਹੋ ਕਿਦਨ ਕਹੋ ਅਦਨ ਕਹੋ ਕਦੇ ਨਹੀਂ ਬਹੁ ਕਦੇ ਨਹੀਂ ਬਹੁ